ਵਾਸਨਾਵਾਂ ਨੂੰ ਕੌਣ ਜਿੱਤ ਸਕਿਆ ਹੈ? ਇਹ ਸਦਾ ਤੋਂ ਹੀ ਮਨੁੱਖ ਜਾਤੀ ਲਈ ਇੱਕ ਸਵਾਲ ਬਣਿਆ ਹੋਇਆ ਹੈ। ਆਓ ਸੁਣੀਏ ਇਹੋ ਜਿਹੇ ਵਿਸ਼ੇ ਦੇ ਉੱਪਰ ਹੀ ਲਿਓ ਟੋਲਸਟਾਏ ਦੀ ਉਹ ਕਹਾਣੀ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਤੇ ਤੁਸੀਂ ਵੀ ਸੋਚਣ ਲਈ ਹੋ ਜਾਵੋਗੇ ਮਜਬੂਰ। ਇੱਕ ਵਾਰ ਇੱਕ ਆਦਮੀ ਦੇ ਘਰ ਇੱਕ ਮਹਾਤਮਾ ਜੀ ਠਹਿਰੇ। ਉਹ ਆਦਮੀ ਨੇ ਉਸ ਮਹਾਤਮਾ ਦੀ ਬਹੁਤ ਸੇਵਾ ਕੀਤੀ। ਮਹਾਤਮਾ ਜੀ ਦਾ ਹੱਥ ਮੂੰਹ ਧੁਆ ਕੇ ਉਹਨਾਂ ਨੂੰ ਖਾਣਾ ਖਵਾਇਆ। ਜਦੋਂ ਰਾਤ ਨੂੰ ਖਾਣਾ ਖਾ ਕੇ ਬੈਠੇ ਤਾਂ ਮਹਾਤਮਾ ਜੀ ਨੇ ਉਸ ਆਦਮੀ ਨਾਲ ਗੱਲਾਂ ਕਰਦਿਆਂ ਕਰਦਿਆਂ ਉਸ ਦੇ ਕੋਲੋਂ ਉਸ ਦੇ ਘਰ ਦੇ ਗੁਜ਼ਾਰੇ ਬਾਰੇ ਪੁੱਛਿਆ। ਜਦੋਂ ਉਸ ਆਦਮੀ ਨੇ ਕਿਹਾ ਕਿ ਮੇਰੇ ਕੋਲ ਥੋੜ੍ਹੀ ਜਿਹੀ ਹੀ ਜ਼ਮੀਨ ਹੈ, ਤਾਂ ਉਸ ਮਹਾਤਮਾ ਨੇ ਸਹਿਜ ਸੁਭਾਏ ਹੀ ਕਹਿਤਾ ਕਿ ਤੂੰ ਕੀ ਇੱਥੇ ਥੋੜ੍ਹੀ ਜਿਹੀ ਜ਼ਮੀਨ ਉੱਪਰ ਖੇਤੀ ਕਰਨ ਲੱਗਿਆ ਹੈ? ਸਾਈਬੇਰੀਆ ਜਾ, ਜ਼ਮੀਨ ਬਹੁਤ ਸਸਤੀ ਆ ਉੱਥੇ, ਮੁਫਤ ਦੇ ਹੀ ਭਾਅ ਵਿਕਦੀ ਆ। ਇੱਥੋਂ ਵੇਚ ਕੇ ਸਾਈਬੇਰੀਆ ਚਲਾ ਜਾ, ਹਜ਼ਾਰਾਂ ਏਕੜ ਜ਼ਮੀਨ ਆਜੂ ਉੱਧਰ, ਫਿਰ ਐਸ਼ ਕਰੀਂ। ਉੱਥੇ ਲੋਕ ਇੰਨੇ ਭੋਲੇ ਨੇ ਕਿ ਸਮਝ ਲੈ ਜ਼ਮੀਨ ਮੁਫਤ ਵਾਂਗੂ ਹੀ ਦੇ ਦਿੰਦੇ ਨੇ। ਉਸ ਆਦਮੀ 'ਚ ਹੋਰ ਜ਼ਮੀਨ ਪ੍ਰਾਪਤ ਕਰਨ ਦੀ ਵਾਸਨਾ ਜਾਗ ਪਈ। ਅਗਲੇ ਦਿਨ ਤੜਕੇ ਹੀ ਉਹ ਉੱਠਿਆ ਤੇ ਜ਼ਮੀਨ ਵੇਚ ਕੇ ਜੁੱਲੀ ਬਿਸਤਰਾ ਬੰਨ੍ਹ ਕੇ ਉਹ ਚੜ੍ਹ ਗਿਆ ਗੱਡੇ ਤੇ ਤੇ ਪਹੁੰਚ ਗਿਆ ਆਥਣ ਨੂੰ ਸਾਈਬੇਰੀਆ। ਜਦ ਪਹੁੰਚਿਆ ਤਾਂ ਗੱਲ ਉਸ ਨੂੰ ਸੱਚੀ ਲੱਗੀ ਮਹਾਤਮਾ ਦੀ। ਆਦਮੀ ਨੇ ਜਾ ਕੇ ਕਿਹਾ ਕਿ ਮੈਂ ਇੱਥੇ ਜ਼ਮੀਨ ਖਰੀਦਣੀ ਚਾਹੁੰਦਾ ਹਾਂ। ਤਾਂ ਉੱਥੋਂ ਦੇ ਲੋਕਾਂ ਨੇ ਕਿਹਾ ਕਿ ਜੇਕਰ ਜ਼ਮੀਨ ਖਰੀਦਣੀ ਹੈ ਤਾਂ ਪਹਿਲਾਂ ਤਾਂ ਆਹ ਪੈਸਿਆਂ ਦੀ ਪੋਟਲੀ ਪਾਸੇ ਰੱਖ ਦੇ। ਜ਼ਮੀਨ ਖਰੀਦਣ ਦਾ ਇੱਕੋ ਉਪਾਅ ਆ ਬਸ, ਕੱਲ੍ਹ ਸਵੇਰੇ ਤੁਰ ਪਈਂ ਇੱਥੋਂ, ਜਿੱਥੇ ਤੱਕ ਜ਼ਮੀਨ ਤੁਰ ਕੇ ਘੇਰ ਲਵੇਂਗਾ ਉਹ ਤੇਰੀ। ਬਸ ਸ਼ਰਤ ਇਹ ਆ ਕਿ ਸੂਰਜ ਡੁੱਬਣ ਤੋਂ ਪਹਿਲਾਂ ਉੱਥੇ ਹੀ ਵਾਪਸ ਆਉਣਾ ਪੈਣਾ ਜਿੱਥੋਂ ਚੱਲਿਆ ਸੀ। ਜਿੰਨੀ ਜ਼ਮੀਨ ਦਾ ਚੱਕਰ ਲਗਾ ਕੇ ਵਾਪਸ ਆ ਜਾਏਗਾ ਉਹ ਤੇਰੀ ਹੋ ਜਾਵੇਗੀ। ਉਹ ਆਦਮੀ ਰਾਤ ਭਰ ਸੌਂ ਨਾ ਸਕਿਆ। ਜੇਕਰ ਤੁਸੀਂ ਵੀ ਹੁੰਦੇ ਉਸ ਆਦਮੀ ਦੀ ਜਗ੍ਹਾ ਤਾਂ ਸ਼ਾਇਦ ਤੁਸੀਂ ਵੀ ਨਾ ਸੌਂ ਸਕਦੇ। ਇਹੋ ਜਿਹੇ ਸਮੇਂ 'ਚ ਕੋਈ ਸੌਂਦਾ ਹੈ ਭਲਾ, ਜਦੋਂ ਦੋਨੋਂ ਹੱਥਾਂ ਨਾਲ ਖੁੱਲ੍ਹੇ ਗੱਫੇ ਮਿਲ ਰਹੇ ਹੋਣ ਤਾਂ? ਉਹ ਆਦਮੀ ਯੋਜਨਾਵਾਂ ਬਣਾਉਂਦਾ ਰਿਹਾ ਸਾਰੀ ਰਾਤ ਕਿ ਕਿੰਨੀ ਜ਼ਮੀਨ ਘੇਰ ਲਵਾਂਗਾ। ਸਵੇਰ ਹੁੰਦੇ ਹੀ ਉਸਨੇ ਜ਼ਿਆਦਾ ਜ਼ਮੀਨ ਘੇਰਨ ਦੇ ਚੱਕਰ ਵਿੱਚ ਕੁਝ ਨਾ ਖਾਧਾ ਪੀਤਾ, ਬਸ ਸਭ ਰੋਟੀ ਪਾਣੀ ਚੁੱਕ ਕੇ ਭੱਜ ਪਿਆ। ਉਸਨੇ ਸੋਚਿਆ ਕਿ ਜਦੋਂ ਸੂਰਜ ਬਿਲਕੁਲ ਸਿਰ ਦੇ ਉੱਪਰ ਆ ਗਿਆ, ਭਾਵ ਦਿਨ ਦੇ ਅੱਧ ਤੱਕ ਮੁੜ ਪਊ ਵਾਪਸ, ਤਾਂ ਕਿ ਸੂਰਜ ਡੁੱਬਦੇ ਡੁੱਬਦੇ ਵਾਪਸ ਆਪਣੇ ਪਿੰਡ ਪਹੁੰਚ ਜਾਵੇ। ਭੱਜਦੇ ਭੱਜਦੇ ਨੂੰ ਸੂਰਜ ਸਿਰ ਦੇ ਉੱਪਰ ਆ ਚੁੱਕਿਆ ਸੀ। ਵੱਧ ਤੋਂ ਵੱਧ ਜ਼ਮੀਨ ਘੇਰਨ ਦੇ ਚੱਕਰ ਵਿੱਚ ਉਸਨੇ ਨਾਲ ਚੁੱਕੀ ਹੋਈ ਰੋਟੀ ਵੀ ਨਾ ਖਾਧੀ, ਪਾਣੀ ਵੀ ਨਾ ਪੀਤਾ। ਕਿੰਨੇ ਹੀ ਮੀਲ ਚੱਲ ਚੁੱਕਿਆ ਸੀ ਉਹ, ਪਰ ਵਾਸਨਾ ਦਾ ਕੋਈ ਅੰਤ ਹੈ?
ਇੱਕ ਵਾਰ ਉਸਨੇ ਸੋਚਿਆ ਕਿ ਹੁਣ ਤਾਂ ਸੂਰਜ ਬਿਲਕੁਲ ਸਿਰ ਦੇ ਉੱਪਰ ਆ ਚੁੱਕਿਆ ਹੈ, ਹੁਣ ਵਾਪਸ ਮੁੜ ਜਾਣਾ ਚਾਹੀਦਾ ਹੈ। ਪਰ ਫਿਰ ਅਚਾਨਕ ਦਿਮਾਗ 'ਚ ਆਇਆ ਕਿ ਥੋੜ੍ਹੀ ਜਿਹੀ, ਬਸ ਥੋੜ੍ਹੀ ਜਿਹੀ ਜ਼ਮੀਨ ਹੋਰ ਘੇਰ ਲਵਾਂ, ਮੁੜਨ ਲੱਗੇ ਬਸ ਥੋੜ੍ਹਾ ਤੇਜ਼ ਹੀ ਭੱਜਣਾ ਪਊ, ਐਨੀ ਕੁ ਹੀ ਤਾਂ ਗੱਲ ਹੈ, ਇੱਕ ਹੀ ਦਿਨ ਦੀ ਤਾਂ ਗੱਲ ਹੈ, ਜ਼ਿਆਦਾ ਤੇਜ਼ ਭੱਜ ਕੇ ਵਾਪਸ ਆਪਣੇ ਪਿੰਡ, ਆਪਣੇ ਪਰਿਵਾਰ ਕੋਲ ਪਹੁੰਚ ਹੀ ਜਾਊਂ। ਉਸਨੇ ਇੱਕ ਵਾਰ ਵੀ ਪਾਣੀ ਨਾ ਪੀਤਾ, ਕਿਉਂਕਿ ਪਾਣੀ ਪੀਣ ਲਈ ਰੁਕਣਾ ਪੈਣਾ ਸੀ। ਇੱਕ ਦਿਨ ਦੀ ਹੀ ਤਾਂ ਗੱਲ ਹੈ, ਪਹੁੰਚ ਕੇ ਹੀ ਪੀ ਲਊਂ, ਫਿਰ ਸਾਰੀ ਉਮਰ ਪੀਂਦੇ ਹੀ ਰਹਾਂਗੇ। ਖਾਣਾ ਵੀ ਨਾ ਖਾਧਾ, ਰੋਟੀ ਪਾਣੀ ਸਭ ਰਸਤੇ 'ਚ ਹੀ ਸੁੱਟ ਦਿੱਤੇ, ਕਿਉਂਕਿ ਉਹਨਾਂ ਦਾ ਭਾਰ ਚੁੱਕਣਾ ਪੈ ਰਿਹਾ ਸੀ। ਭੱਜਿਆ ਨਹੀਂ ਸੀ ਜਾ ਰਿਹਾ ਚੰਗੀ ਤਰ੍ਹਾਂ ਉਸ ਕੋਲੋਂ। ਭੱਜਦੇ ਭੱਜਦੇ ਉਹ ਬਹੁਤ ਅੱਗੇ ਨਿਕਲ ਗਿਆ। ਹਜ਼ਾਰਾਂ ਮੀਲਾਂ ਜ਼ਮੀਨ ਉਸਨੇ ਘੇਰ ਲਈ ਤੇ ਸੂਰਜ ਵੀ ਢਲਣ ਲੱਗਾ ਸੀ। ਹੁਣ ਉਹ ਘਬਰਾਇਆ, ਸਾਰਾ ਜ਼ੋਰ ਲਗਾ ਕੇ ਵਾਪਸ ਮੁੜਨ ਲਈ ਭੱਜਣ ਲੱਗਾ। ਲੇਕਿਨ ਕਿੰਨਾ ਕੁ ਭੱਜਦਾ, ਸਾਰੀ ਤਾਕਤ ਤਾਂ ਖਤਮ ਹੋ ਚੁੱਕੀ ਸੀ। ਉਹ ਪੂਰੀ ਜਾਨ ਲਗਾ ਕੇ ਦੌੜਿਆ, ਸਭ ਦਾਅ ਤੇ ਲੱਗ ਚੁੱਕਾ ਸੀ। ਸੂਰਜ ਡੁੱਬਣ ਕਿਨਾਰੇ ਸੀ। ਉਸ ਨੂੰ ਲੋਕ ਵੀ ਦਿਖਾਈ ਦੇਣੇ ਸ਼ੁਰੂ ਹੋ ਗਏ ਸਨ। ਮਿੱਥੇ ਹੋਏ ਨਿਸ਼ਾਨੇ ਤੱਕ ਪਹੁੰਚਣ ਲਈ ਜ਼ਿਆਦਾ ਦੂਰੀ ਨਹੀਂ ਸੀ ਰਹਿ ਗਈ। ਪਿੰਡ ਦੇ ਲੋਕ ਖੜ੍ਹੇ ਆਵਾਜ਼ਾਂ ਮਾਰ ਰਹੇ ਸਨ, ਉਸ ਦਾ ਉਤਸ਼ਾਹ ਵਧਾ ਰਹੇ ਸਨ। ਅਜੀਬ ਲੋਕ ਨੇ, ਕਿੰਨੇ ਭੋਲੇ ਨੇ ਵਿਚਾਰੇ, ਇਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਦੀ ਇਹ ਜ਼ਮੀਨ ਮੈਂ ਭੱਜ-ਭੱਜ ਕੇ ਹੀ ਆਪਣੇ ਨਾਂ ਲਵਾ ਲੈਣੀ ਹੈ, ਸੋਚਣ ਲੱਗਿਆ ਮਨ ਵਿੱਚ। ਸਗੋਂ ਇਹਨਾਂ ਨੂੰ ਤਾਂ ਸੋਚਣਾ ਚਾਹੀਦਾ ਕਿ ਮੈਂ ਮਰ ਹੀ ਜਾਵਾਂ, ਇਹਨਾਂ ਨੂੰ ਧਨ ਵੀ ਮਿਲ ਜਾਵੇ ਤੇ ਜ਼ਮੀਨ ਵੀ ਨਾ ਦੇਣੀ ਪਵੇ। ਉਸਨੇ ਇੱਕ ਲੰਬਾ ਸਾਹ ਲਿਆ, ਭੱਜਿਆ ਭੱਜਿਆ ਭੱਜਿਆ। ਸੂਰਜ ਡੁੱਬਣ ਲੱਗਿਆ। ਡੁੱਬਦੇ ਡੁੱਬਦੇ ਉਹ ਆਦਮੀ ਵੀ ਡਿੱਗ ਪਿਆ ਧਰਤੀ ਤੇ। ਬਸ ਪੰਜ ਸੱਤ ਗਜ਼ ਦੀ ਦੂਰੀ ਹੀ ਬਾਕੀ ਰਹਿ ਗਈ ਸੀ। ਲੱਤਾਂ ਘਸੀਟ ਘਸੀਟ ਕੇ ਉਹ ਉਸ ਲਾਈਨ ਤੱਕ ਪਹੁੰਚਿਆ ਜਿੱਥੋਂ ਉਹ ਭੱਜਿਆ ਸੀ। ਸੂਰਜ ਡੁੱਬ ਗਿਆ ਤੇ ਇੱਧਰ ਉਹ ਆਦਮੀ ਦਾ ਆਖਰੀ ਸਾਹ ਵੀ ਉਸਦੇ ਸਰੀਰ ਵਿੱਚੋਂ ਨਿਕਲ ਗਿਆ। ਪਿੰਡ ਦੇ ਸਿੱਧੇ ਸਾਦੇ ਲੋਕ, ਜਿਨ੍ਹਾਂ ਨੂੰ ਉਹ ਮੂਰਖ ਸਮਝਦਾ ਸੀ, ਹੱਸਣ ਲੱਗੇ ਤੇ ਕਹਿਣ ਲੱਗੇ ਕਿ ਪਾਗਲ ਲੋਕ ਇੱਥੇ ਆਉਂਦੇ ਹੀ ਰਹਿੰਦੇ ਨੇ, ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਅਕਸਰ ਵਧੇਰੇ ਜ਼ਮੀਨ ਪ੍ਰਾਪਤ ਕਰਨ ਦੇ ਲਾਲਚ ਵਿੱਚ ਇਹ ਲੋਕ ਆਉਂਦੇ ਨੇ ਤੇ ਇਸੇ ਤਰ੍ਹਾਂ ਮਰਦੇ ਹਨ। ਕੋਈ ਵੀ ਅੱਜ ਤੱਕ ਜ਼ਮੀਨ ਘੇਰ ਕੇ ਮਾਲਕ ਨਹੀਂ ਬਣ ਸਕਿਆ। ਸੋ ਦੋਸਤੋ, ਇਹ ਕਹਾਣੀ ਸਾਡੀ ਸਭ ਦੀ ਕਹਾਣੀ ਹੈ, ਸਭ ਦੀ ਜ਼ਿੰਦਗੀ ਦੀ ਕਹਾਣੀ ਹੈ। ਇਹ ਤਾਂ ਅਸੀਂ ਕਰ ਰਹੇ ਹਾਂ, ਦੌੜ ਰਹੇ ਹਾਂ ਸਭ ਕੁਝ ਪ੍ਰਾਪਤ ਕਰਨ ਲਈ, ਤੇ ਇਵੇਂ ਹੀ ਜ਼ਿੰਦਗੀ ਆਪਣੇ ਪੜਾਅ ਪੂਰੇ ਕਰਦੀ ਹੋਈ ਬਚਪਨ ਤੋਂ ਜਵਾਨੀ ਤੇ ਜਵਾਨੀ ਤੋਂ ਬੁਢਾਪੇ ਵੱਲ ਦੌੜਨ ਲੱਗਦੀ ਹੈ। ਪਰ ਫਿਰ ਵੀ ਅਸੀਂ ਸੋਚਦੇ ਹਾਂ ਥੋੜ੍ਹਾ ਹੋਰ ਇਕੱਠਾ ਕਰ ਲਈਏ। ਇਹ ਸਾਰੀ ਭੱਜ ਦੌੜ ਵਿੱਚ ਜੀਉਣ ਦਾ ਸਮਾਂ ਕਿੱਥੇ ਹੈ ਸਾਡੇ ਕੋਲ? ਪਰਮਾਤਮਾ ਵੱਲੋਂ ਜੋ ਸਾਨੂੰ ਮਿਲਿਆ ਹੈ, ਅਸੀਂ ਉਸ ਦਾ ਵੀ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਤਾਂ ਹੀ ਅਸੀਂ ਦੁੱਖਾਂ ਦੇ ਭਾਗੀ ਬਣਦੇ ਹਾਂ। ਅਸੀਂ ਪਰਮਾਤਮਾ ਨੂੰ ਕੋਸਦੇ ਹਾਂ ਕਿ ਕਿਸਮਤ ਮਾੜੀ ਹੈ ਸਾਡੀ, ਜਦ ਕਿ ਸਾਰੇ ਹੀ ਦੁੱਖ ਸਾਡੇ ਆਪਣੇ ਹੀ ਸਹੇੜੇ ਹੋਏ ਹਨ। ਗਰੀਬ ਰੋਟੀ ਬਿਨਾਂ ਮਰ ਜਾਂਦੇ ਨੇ ਭੁੱਖੇ, ਤੇ ਅਮੀਰ ਮਰ ਜਾਂਦੇ ਨੇ ਆਪਣੀਆਂ ਲਾਲਸਾਵਾਂ ਦੇ ਵਸ ਵਿੱਚ ਪੈ ਕੇ। ਕਦੇ ਕੋਈ ਨਹੀਂ ਜੀਉ ਪਾਉਂਦਾ ਆਪਣੀ ਜ਼ਿੰਦਗੀ ਨੂੰ। ਜਿਉਣ ਲਈ ਥੋੜ੍ਹੀ ਸਮਝ ਚਾਹੀਦੀ ਹੈ, ਥੋੜ੍ਹੀ ਸਹਿਜਤਾ ਤੇ ਸੰਤੁਸ਼ਟੀ। ਸਿਰਫ ਸੂਝਵਾਨ ਮਹਾਤਮਾ ਪੁਰਸ਼ ਆਪਣੀ ਜ਼ਿੰਦਗੀ ਜਿਉ ਪਾਉਂਦੇ ਨੇ, ਕਿਉਂਕਿ ਪਰਮਾਤਮਾ ਵੱਲੋਂ ਉਹਨਾਂ ਨੂੰ ਜੋ ਵੀ ਪ੍ਰਾਪਤ ਹੋਇਆ ਹੁੰਦਾ ਹੈ, ਉਸ ਨੂੰ ਪਾ ਕੇ ਉਹ ਆਪਣੀ ਜ਼ਿੰਦਗੀ ਵਿੱਚ ਸੰਤੁਸ਼ਟ ਹੋ ਜਾਂਦੇ ਹਨ। ਉਹਨਾਂ ਦਾ ਮਨ ਹੁਣ ਇੱਧਰ ਉੱਧਰ ਦੀਆਂ ਵਸਤਾਂ ਲਈ ਨਹੀਂ ਭਟਕਦਾ। ਜ਼ਮੀਨਾਂ ਘੇਰ ਕੇ ਕਰੋਗੇ ਕੀ? ਸਭ ਇੱਥੇ ਹੀ ਰਹਿ ਜਾਣਾ। ਨਾ ਕੁਝ ਲੈ ਕੇ ਆਏ ਸੀ ਤੇ ਨਾ ਹੀ ਕੁਝ ਲੈ ਕੇ ਜਾਣਾ ਹੈ। ਇਸ ਲਈ ਇਹਨਾਂ ਜ਼ਮੀਨਾਂ ਦੀਆਂ ਵੰਡੀਆਂ ਛੱਡੋ ਤੇ ਆਪਣਿਆਂ ਦਾ ਸਾਥ ਨਿਭਾਉਂਦੇ ਹੋਏ ਉਸ ਪਰਮਾਤਮਾ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਵਿੱਚ ਹੀ ਸੰਤੁਸ਼ਟ ਰਹਿ ਕੇ ਉਸ ਦਾ ਸਿਮਰਨ ਕਰਦੇ ਹੋਏ ਆਪਣੀ ਜ਼ਿੰਦਗੀ ਨੂੰ ਜੀਓ, ਨਾ ਕਿ ਵਾਸਨਾਵਾਂ ਪਿੱਛੇ ਭੱਜ ਕੇ ਪਰਮਾਤਮਾ ਵੱਲੋਂ ਦਿੱਤਾ ਹੋਇਆ ਜੀਵਨ ਵਿਅਰਥ ਗਵਾਓ। ਆਸ ਕਰਦੀ ਹਾਂ ਸਾਡੀ ਇਹ ਅੱਜ ਦੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਤੇ ਤੁਸੀਂ ਜ਼ਰੂਰ ਇਸ ਕਹਾਣੀ ਤੋਂ ਕੁਝ ਨਾ ਕੁਝ ਸਿੱਖਿਆ ਹੋਵੇਗਾ। ਜੇਕਰ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਆਪਣੇ ਨਜ਼ਦੀਕੀਆਂ ਨਾਲ ਇਸ ਨੂੰ ਸ਼ੇਅਰ ਕਰੋ ਤੇ ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰੋ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਔਨ ਕਰ ਲਓ ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚੇ। ਧੰਨਵਾਦ।